ਪੰਜ ਮਰਲੇ ਨੂੰ ਲੈ ਕੇ ਚਚੇਰੇ ਭਰਾ ਹੋਏ ਇੱਕ ਦੂਜੇ ਦੇ ਖੂਨ ਦੇ ਪਿਆਸੇ। ਇੱਕ ਦੂਜੇ ਤੇ ਤੇਜ਼ਧਾਰ ਹਥਿਆਰ ਤੇ ਗੋਲੀਆਂ ਚੱਲੀਆਂ। ਦੋਵਾਂ ਧੜਿਆਂ ਦੀਆਂ ਤਿੰਨ ਔਰਤਾਂ ਸਮੇਤ ਪੰਜ ਜ਼ਖਮੀ। ਗੁਰਦਾਸਪੁਰ ਦੇ ਪਿੰਡ ਜੀਵਨਵਾਲ ਵਿੱਚ ਪੰਜ ਮਰਲੇ ਪਲਾਟ ਨੂੰ ਲੈ ਕੇ ਚਚੇਰੇ ਭਰਾਵਾਂ ਨੇ ਆਹਮੋ ਸਾਹਮਣੇ ਆ ਕੇ ਇੱਕ ਦੂਜੇ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਇਸ ਦੌਰਾਨ ਇੱਕ ਧੜੇ ਵੱਲੋਂ ਗੋਲੀਬਾਰੀ ਵੀ ਕੀਤੀ ਗਈ, ਜਿਸ ਵਿੱਚ ਪਹਿਲੇ ਧੜੇ ਦਾ ਇੱਕ ਵਿਅਕਤੀ ਮਨਦੀਪ ਸਿੰਘ ਗੋਲੀ ਲੱਗਣ ਨਾਲ ਜ਼ਖਮੀ ਹੋ ਗਿਆ ਅਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਤਿੰਨ ਔਰਤਾਂ ਨੂੰ ਵੀ ਜ਼ਖਮੀ ਕਰ ਦਿੱਤਾ ਗਿਆ, ਜਦਕਿ ਦੂਜੇ ਧੜੇ ਦੇ ਪੰਚਾਇਤ ਮੈਂਬਰ ਸੁਰਜੀਤ ਸਿੰਘ ਵੀ ਜ਼ਖਮੀ ਹੋ ਗਿਆ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਝਗੜੇ ਦੀ ਇੱਕ ਵੀਡੀਓ ਵੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਪੰਚਾਇਤ ਮੈਂਬਰ ਸੁਰਜੀਤ ਸਿੰਘ ਇੱਕ ਔਰਤ ਦੀ ਤੇਜ਼ਧਾਰ ਹਥਿਆਰਾਂ ਨਾਲ ਕੁੱਟਮਾਰ ਕਰਦਾ ਦਿਖਾਈ ਦੇ ਰਿਹਾ ਹੈ। ਲੜਾਈ ਸੰਬੰਧੀ ਜਾਣਕਾਰੀ ਦਿੰਦੇ ਹੋਏ ਜ਼ਖਮੀ ਹੋਈਆਂ ਇੱਕ ਧੜੇ ਦੀਆਂ ਔਰਤਾਂ ਸੰਦੀਪ ਕੌਰ ਅਤੇ ਦਲਜੀਤ ਕੌਰ ਨੇ ਦੱਸਿਆ ਕਿ ਉਹਨਾਂ ਦੇ ਚਾਚੇ ਦੇ ਲੜਕੇ ਨਾਲ ਪੰਜ ਮਰਲੇ ਦੇ ਪਲਾਟ ਨੂੰ ਲੈ ਕੇ ਉਸਦੇ ਪਤੀ ਦਾ ਝਗੜਾ ਚੱਲ ਰਿਹਾ ਹੈ। ਜਦੋਂ ਉਹ ਅਤੇ ਉਸਦਾ ਪਤੀ ਮਨਦੀਪ ਸਿੰਘ ਉਹਨਾਂ ਨੂੰ ਰੋਕਣ ਲਈ ਗਏ ਤਾਂ ਸਾਹਮਣੇ ਤੋਂ ਕਿਸੇ ਨੇ ਗੋਲੀਆਂ ਚਲਾ ਕੇ ਉਸਦੇ ਪਤੀ ਨੂੰ ਜ਼ਖਮੀ ਕਰ ਦਿੱਤਾ ਅਤੇ ਉਸ ਤੇ ਵੀ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਜ਼ਖਮੀ ਕਰ ਦਿੱਤਾ। ਉਨ੍ਹਾਂ ਦੋਸ਼ ਲਾਇਆ ਕਿ ਇਹ ਪਲਾਟ ਉਹਨਾਂ ਦਾ ਹੈ, ਪਰ ਪੰਚਾਇਤ ਮੈਂਬਰ ਸੁਰਜੀਤ ਸਿੰਘ ਬਾਹਰੋਂ ਲੋਕਾਂ ਨੂੰ ਬੁਲਾ ਕੇ ਉਹਨਾਂ ਦੇ ਪਲਾਟ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਇਸੇ ਲੜੀ ਵਿੱਚ ਜ਼ਖਮੀ ਹੋਏ ਪੰਚਾਇਤ ਮੈਂਬਰ ਸੁਰਜੀਤ ਸਿੰਘ ਦੀ ਪਤਨੀ ਸੰਦੀਪ ਕੌਰ ਨੇ ਦੱਸਿਆ ਕਿ ਉਸਦੇ ਪਤੀ ਦਾ ਆਪਣੇ ਭਰਾਵਾਂ ਨਾਲ ਜ਼ਮੀਨ ਨੂੰ ਲੈ ਕੇ ਝਗੜਾ ਚੱਲ ਰਿਹਾ ਸੀ। ਇਸ ਦੌਰਾਨ ਅੱਜ ਜਦੋਂ ਉਹ ਜ਼ਮੀਨ ਤੇ ਕੋਈ ਕੰਮ ਕਰ ਰਿਹਾ ਸੀ, ਉਹਨਾਂ ਨੂੰ ਲੈ ਕੇ ਲੜਾਈ ਹੋ ਗਈ, ਜਿਸ ਦੌਰਾਨ ਉਸਦੇ ਪਤੀ ਤੇ ਵੀ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਜ਼ਖਮੀ ਕਰ ਦਿੱਤਾ ਗਿਆ, ਜਿਸ ਦਾ ਇਲਾਜ ਨਿੱਜੀ ਹਸਪਤਾਲ 'ਚ ਚੱਲ ਰਿਹਾ ਹੈ। ਮੌਕੇ ਤੇ ਪਹੁੰਚੇ ਡੀਐਸਪੀ ਮੋਹਨ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਪਿੰਡ ਜੀਵਨਵਾਲ 'ਚ ਚਚੇਰੇ ਭਰਾਵਾਂ ਵਿਚਕਾਰ ਲੜਾਈ ਹੋਈ ਹੈ। ਜਦੋਂ ਉਹ ਮੌਕੇ ਤੇ ਪਹੁੰਚੇ ਤਾਂ ਦੇਖਿਆ ਕਿ ਇੱਕ ਵਿਅਕਤੀ ਗੋਲੀ ਲੱਗਣ ਨਾਲ ਗੰਭੀਰ ਜ਼ਖਮੀ ਹੋ ਗਿਆ ਅਤੇ ਇਸ ਲੜਾਈ 'ਚ ਪੰਚਾਇਤ ਮੈਂਬਰ ਵੀ ਜ਼ਖਮੀ ਹੋ ਗਿਆ ਹੈ, ਜਿਸ ਦਾ ਇਲਾਜ ਨਿੱਜੀ ਹਸਪਤਾਲ 'ਚ ਚੱਲ ਰਿਹਾ ਹੈ। ਤੁਸੀਂ ਦੇਖ ਰਹੇ ਹੋ News Reader Punjab ਤੇ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਨਾਂ ਸੰਦੀਪ ਕੌਰ ਆ। ਮੈਂ ਅਹ, ਮੇਰੇ ਭਰਾ ਵਾ ਚਾਚੇ ਦੇ ਮੁੰਡੇ ਤੇ ਮੇਰਾ ਭਰਾ ਹੀ ਆਪਣੇ ਅਸੀਂ ਅਹ, ਪਰਿਵਾਰ ਇਹਦੇ ਤੇ ਗੋ- ਧੱਕੇ ਨਾਲ ਜਿਹੜਾ ਮੇਰਾ ਭਰਾ ਵਾ ਨਾ ਨਿੱਕਾ ਸਰਜੀਤ, ਉਹ ਵੀ ਸਾਡੇ ਵਿੱਚੋਂ ਹੀ ਆ, ਨਾਲ ਕਾਕੂ ਆ, ਉਹ ਤਾਏ ਦਾ ਮੁੰਡਾ ਵਾ, ਤੇ ਉਹਨਾਂ ਨੇ ਧੱਕੇ ਨਾਲ ਥਾਂ ਵੱਲਣ ਦੀ ਕੋਸ਼ਿਸ਼ ਕਰਦੇ ਸੀ। ਵੀਹ ਪੰਜੀ ਬਾਹਰੋਂ ਬੰਦੇ ਲਿਆਂਦੇ ਸੀ ਉਹਨਾਂ ਨੇ, ਤੇ ਅਸੀਂ ਬਥੇਰਾ ਹੀ ਸਮਝਾਉਣ ਦੀ ਕੋਸ਼ਿਸ਼ ਕੀਤੀ ਗਾਂਹ ਹੋ ਕੇ ਵੀ ਤੁਸੀਂ ਇੱਦਾਂ ਨਾ ਕਰੋ। ਉਹਨਾਂ ਨੇ ਅਸਲਾ ਵੀ ਲਿਆਂਦਾ, ਪੰਜ ਛੇ ਫੈਲ ਕੀਤੇ, ਇੱਕ ਫੈਲ ਵੱਜਾ ਵਾ ਵੀਰ ਮੇਰੇ ਦੇ ਉਹਦੇ ਗੋਲੀ ਵੱਜੀ ਆ।
ਕਿਹਦੇ ਵੱਜਾ? ਹੂੰ। ਕੀ ਨਾਮ ਉਹਦਾ?
ਉਹਦਾ ਮਨਦੀਪ ਸਿੰਘ।
ਕਿੰਨੇ ਮਰਲੇ ਜਗ੍ਹਾ ਸੀ ਭੈਣ ਜੀ ਲੜਾਈ ਹੈ?
ਪੰਜੀ ਵੀ- ਪੰਜੀ ਕੁ ਜਾਣੇ ਹੋਣੇ ਆ।
ਲੜਾਈ ਕਿੰਨੇ ਮਰਲੇ ਜਗ੍ਹਾ ਨੂੰ?
ਜਗ੍ਹਾ ਕਿੰਨੀ ਆ?
ਮ, ਪੰਜ ਮਰਲੇ ਆ ਜੀ।
ਹਾਂ।
ਪੰਜ ਮਰਲੇ ਆ।
ਇਹ ਦੋਵੇਂ ਆਪਸ ਵਿੱਚ ਭਰਾ ਨੇ ਸਰੀਕਾ?
ਹਾਂਜੀ।
ਸਰੀਕਾ ਭਰਾ ਨੇ ਦੋਵੇਂ ਆਪਸ ਵਿੱਚ?
ਹਾਂਜੀ ਹਾਂਜੀ, ਚਾਚੇ ਤਾਏ ਦੇ ਮੁੰਡੇ ਆ। ਅਸੀਂ ਵੀ ਪਰਿਵਾਰ ਅਸੀਂ ਬਾਹਰ ਦੇ ਬੰਦੇ ਨੂੰ ਬਥੇਰਾ ਆਖਿਆ ਵੀ ਸਾਡਾ ਆਪੇ ਜੀ ਅਸੀਂ ਨਿਬੇੜ ਲਾਂਗੇ, ਪਰ ਉਹਨੇ ਹੱਲੇ ਦੇ ਬੰਦੇ ਸੱਦੇ, ਕਹਿੰਦਾ ਮੈਂ ਪੰਚਾਇਤ ਮੈਂਬਰ ਵਾਂ, ਮੈਂ ਜੋ ਮਰਜ਼ੀ ਕਰ ਸਕਦਾ ਵਾਂ। ਪਹਿਲਾਂ ਸਭ ਤੋਂ ਉਹਨੇ ਮੇਰੇ ਆ ਦਾਤਰ ਮਾਰੇ ਤੇ ਜ- ਸ਼ੁਰੂ ਹੋਇਆ ਕੰਮ।
ਕਿੰਨੇ ਫੱਟ ਰਹੇ ਭੈਣ ਜੀ ਬੰਦੇ?
ਅ- ਅਸੀਂ ਜੀ ਚਾਰ ਪੰਜ ਛੇ ਜਾਣੇ ਆ, ਇੱਕ ਇੱਕ ਚਾਚੇ ਦੇ ਮੁੰਡੇ ਦੇ ਵੀ ਹਰੇ ਵੱਜਾ ਵਾ।
ਕਿੰਨੇ ਦੀ ਗੋਲੀ ਵੱਜੀ ਆ?
ਹਾਂਜੀ, ਗੋਲੀ ਇੱਕੋ ਤੇ ਜੀ ਵੱਜੀ ਆ ਤੇ ਪੰਜ ਛੇ ਜਾਣੇ ਅਸੀਂ ਫੱਟੜ ਹੋਏ ਆ। ਘਰ ਦੇ ਵਿੱਚ ਹੀ ਆਣ ਕੇ ਜੀ ਪੈ ਗਏ ਪੰਜੀ ਵੀਹ ਜਾਣੇ ਸੀ।
ਗੋਲੀ ਕਿੱਥੇ ਵੱਜੀ? ਗੋਲੀ ਕਿੱਥੇ ਵੱਜੀ ਇਹਦੇ?
ਗੋਲੀ ਉਹਦੇ ਜੀ ਇੱਧਰਲੇ ਪਾਸੇ, ਛਾਤੀ ਦੇ ਵਿੱਚ ਇੱਧਰਲੇ ਪਾਸੇ।
ਕਿੰਨੇ ਚਲਾਈ ਗੋਲੀ ਇਹ?
ਹਾਂਜੀ, ਉਹ ਬਾਹਰੋਂ ਹੱਲੇ ਦੇ ਬੰਦਾ ਸੱਦਿਆ ਸੀ ਤੇ ਬਾਕੀ ਉਹਨੇ ਮੇਰੇ ਤੇ ਵੀ ਗੋਲੀ ਚਲਾਉਣ ਲੱਗਾ ਸੀ। ਥਾਂ ਮੈਨੂੰ ਮੇਰੇ ਭਰਾ ਨੇ ਉਠਾਹ ਨੂੰ ਕਰਤਾ ਮੈਨੂੰ ਤੇ ਫੈਲ ਜਿਹੜਾ ਪਰੇ ਨੂੰ ਲੰਘ ਗਿਆ ਉੱਤੋਂ ਦੀ, ਤੇ ਵੀ ਇੱਕ ਪਤਾ ਨਹੀਂ ਵੀ ਇੱਕ ਗੇਟ ਸਾਡੇ ਨੂੰ ਵੱਜਾ, ਉਹ ਮੇਰੇ ਭਰਾ ਦੇ ਮਾਰਨ ਲੱਗਾ ਤੇ ਉਹ ਪ- ਪਤਾ ਨਹੀਂ ਵੀ ਚੱਲਿਆ ਗਿਆ ਤੇ ਫਿਰ ਉਹ ਪਤਾ ਨੂੰ ਲੰਘ ਗਏ ਉਹ ਵੀ ਪਰੇ ਨੂੰ।
ਕੀ ਨਾਂ ਤੁਹਾਡਾ?
ਮੇਰਾ ਨਾਂ ਸੰਦੀਪ ਕੌਰ ਹੈ ਜੀ।
ਮਰਲੇ ਜੇ ਆਪਾਂ ਉਹਨਾਂ ਨੂੰ ਕਿਹਾ ਕਿ ਸਾਡੇ ਘਰ ਦਾ ਮਸਲਾ ਆਪਾਂ ਨਿਬੇੜ ਲੈਂਦੇ ਬਹਿ ਕੇ, ਤੇ ਆਪਾਂ ਥਾਂ ਦੇਣ ਵੀ ਡੇ ਆ ਕਿ ਤੁਸੀਂ ਇੱਥੋਂ ਲੈ ਲਓ, ਜ਼ਬਰਦਸਤੀ ਦੂਜੇ ਥਾਂ ਤੇ ਕਬਜ਼ਾ ਕਰਨ ਨੂੰ ਫਿਰਨ ਡੇ ਜੇ।
ਹੂੰ। ਹੂੰ। ਕੌਣ?
ਤਾਏ ਦੇ ਦੇ ਮੁੰਡੇ, ਇੱਕ ਤਾਏ ਦਾ, ਇੱਕ ਚਾਚੇ ਦਾ ਮੁੰਡਾ ਸੁਰਜੀਤ ਸਿੰਘ ਤੇ ਕਾਕੂ ਕਾ ਕਾਕੂ ਦੀ ਘਰ ਦੀ ਤੇ ਸੰਦੀਪ ਸੁਰਜੀਤ ਦੀ ਘਰ ਦੀ।
ਹੂੰ। ਹੂੰ। ਹੂੰ।
ਇਹ ਸਾਨੂੰ ਸਾਰੇ ਦਾਤਰ ਲੈ ਕੇ ਮਾਰਨ ਪੈ ਗਏ। ਬਾਹਰੋਂ ਬੰਦੇ ਚੌਵੀ ਪੱਚੀ ਬੰਦੇ ਸੱਦੇ ਬਾਹਰੋਂ, ਨਾਲ ਉਹਨਾਂ ਕੋਲ ਅਸਲਾ ਸੀ ਤੇ ਮੇਰੇ ਮਨਦੀਪ ਸਿੰਘ ਮੇਰੇ ਘਰ ਵਾਲੇ ਦੇ ਅਹ, ਗੋਲੀ ਲੱਗ ਗਈ ਜੇ।
ਹੂੰ। ਹੂੰ।
ਹਾਂਜੀ, ਤੇ ਬਾਹਰੋਂ ਸਾਰੇ ਸੱਦੇ ਰਿਸ਼ਤੇਦਾਰ ਆਪਣੇ ਜਿੰਨੇ ਵੀ।
ਇਹ ਸਰੀਕਾ ਭਰਾ ਦਾ ਸਾਰਾ?
ਹਾਂਜੀ।
ਕਿੰਨੇ ਬੰਦੇ ਫੱਟ ਰਹੇ? ਜਨਾਨੀਆਂ ਦੇ ਬੰਦੇ ਕਿੰਨੇ ਫੱਟ ਰਹੇ ਭੈਣ ਜੀ?
ਚਾਰ ਪੰਜ ਹੋ ਗਏ ਜੇ।
ਕੀ ਤੁਹਾਡਾ?
ਮੇਰਾ ਨਾਂ ਸੰਦੀਪ ਕੌਰ।
ਤੁਹਾਡਾ ਕੌਣ ਜ਼ਖਮੀ ਹੈ ਤੇ ਕਿਹੜੀ ਗੱਲ ਝਗੜਾ ਹੋਇਆ ਇਹ?
ਮੇਰੇ ਹਸਬੈਂਡ ਉਹਨਾਂ ਨੇ ਇਹਨਾਂ ਨੇ ਉਹ ਦੋਵਾਂ ਭਰਾਵਾਂ ਨੇ ਉਹਨਾਂ ਨੇ ਸਿੱਧੇ ਦਾਤਰ ਮਾਰੇ। ਮੈਂ ਅੰਦਰ ਹਾਂ ਤੇ ਜਦੋਂ ਮੈਂ ਉਹਨਾਂ ਨੂੰ ਛਡਾਉਣ ਗਈ ਹਾਂ ਤੇ ਮੇਰੇ ਵੀ ਆ ਕੇ ਸਿਰ 'ਚ ਇੱਟ ਮਾਰਤੀ ਉਹ ਕੁੜੀ ਨੇ ਕੁੜੀ ਨੇ ਇਹ ਥਾਂ ਥੂੰ ਦਾ ਝਗੜਾ ਜੀ।
ਝਗੜਾ ਕਿਹੜੀ ਗੱਲ ਹੋਇਆ?
ਹਾਂਜੀ, ਤੇ ਅਸੀਂ ਹੁਣ ਘਰ ਸਾਨੂੰ ਕੀ ਪਤਾ ਥਾਂ ਵਾ ਕੀ ਹਿਸਾਬ ਕਿਤਾਬ ਕੀ ਨਹੀਂ ਇਹਨਾਂ ਦਾ।
ਹੂੰ।
ਤੇ ਮੈਂ ਤੇ ਇਹਨਾਂ ਨੂੰ ਛਡਾਉਣ ਗਈ ਹਾਂ ਤੇ ਮੇਰੇ ਵੀ ਇੱਟ ਮਾਰ ਦਿੱਤੀ। ਇਹਨਾਂ ਨੇ ਸਿੱਧੇ ਦੋਵਾਂ ਭਰਾਵਾਂ ਨੇ ਦਾਤਰ ਮਾਰੇ ਸਿਰ 'ਚ ਤੇ ਮੈਂ ਉੱਤੇ ਜਾ ਕੇ ਪਈ, ਮੈਂ ਕਿਹਾ ਨਾ ਮਾਰੋ, ਨਾ ਮਾਰੋ।
ਜਿਹੜਾ ਜ਼ਖਮੀ ਆ ਉਹ ਕੀ ਪੰਚਾਇਤ ਮੈਂਬਰ ਹੈ? ਕੌਣ?
ਹਾਂਜੀ, ਮੈਂ ਮੈਂ ਮੇਰੇ ਹਸਬੈਂਡ ਨੇ। ਹਾਂਜੀ ਹਾਂਜੀ।
ਕੌਣ ਕੀ ਨੇ ਉਹ?
ਮੈਂਬਰ ਨੇ, ਹਾਂਜੀ।
ਪੰਚਾਇਤ ਮੈਂਬਰ ਨੇ?
ਹਾਂਜੀ, ਪੰਚਾਇਤ ਮੈਂਬਰ।
ਕਿੱਥੇ ਸੱਟ ਲੱਗੀ ਉਹਨਾਂ ਦੇ?
ਉਹਨਾਂ ਦੇ ਸਿਰ 'ਚ ਸਿੱਧੇ ਦਾਤਰ ਵੱਜੇ ਨੇ। ਸਿੱਧੇ ਦਾਤਰ ਮਾਰੇ, ਖੂਨ ਇੰਨਾ ਕਿ ਘਰ ਭਿੱਜੇ ਪਏ ਕੱਪੜੇ ਹੱਲੇ ਵੀ ਪਰਨੇ।
ਝਗੜਾ ਹੋਇਆ ਕਿਹੜੀ ਗੱਲੋਂ ਆ?
ਇਹਨਾਂ ਭਲਾ ਥਾਂ ਥੂੰ ਦਾ ਕੋਈ ਝਗੜਾ ਜੀ, ਸਾਨੂੰ ਤੇ ਪਤਾ ਨਹੀਂ ਜੋ ਥਾਵਾਂ ਥੂਆਂ ਦਾ ਕੀ ਹਿਸਾਬ ਕਿਤਾਬ ਕੀ। ਹਾਂਜੀ।
ਇਹ ਪ੍ਰੋਪਰਟੀ ਡਿਸਪਿਊਟ ਸੀ ਆਪਸ ਵਿੱਚ, ਚਾਚੇ ਤਾਏ ਦੇ ਪ- ਪੁੱਤ ਭਰਾ ਸੀ ਇਹ। ਇਹਨਾਂ ਦਾ ਪ੍ਰੋਪਰਟੀ ਦਾ ਡਿਸਪਿਊਟ ਸੀ ਤੇ ਡਿਸਪਿਊਟ ਨੂੰ ਲੈ ਕੇ ਇਹਨਾਂ ਦੀ ਅੱਜ ਲੜਾਈ ਹੋਈ ਆ ਤੇ ਲੜਾਈ ਦੌਰਾਨ ਜਿਹੜੇ ਦੋ ਬੰਦੇ ਜ਼ਖਮੀ ਆ, ਬਰੋਲ ਹਸਪੀਟਲ ਦਾਖਲ ਆ ਤੇ ਕਾਨੂੰਨ ਦੇ ਮੁਤਾਬਕ ਜਿਹੜੀ ਬਣਦੀ ਕਾਰਵਾਈ ਕੀਤੀ ਜਾ ਰਹੀ।
ਸਰ, ਗੋਲੀ ਕਿਤੇ ਵੱਜੀ ਆ?
ਫਾਇਰਿੰਗ ਵੀ ਚੱਲੀ ਆ?
ਗੋਲੀ ਇੱਕ ਤੇ ਵੱਜੀ ਆ?
ਗੋਲੀ ਇੱਕ ਦੇ ਵੱਜੀ, ਇੱਕ ਦੇ ਸਿਰ ਦੇ ਵਿੱਚ ਸੱਟ ਵਾ।
ਅਹ ਕੋਈ ਬਾਹਰੋਂ ਬੂਹਰੋਂ ਅਹ ਰੌਲਾ ਪਿਆ ਕਿ ਬਾਹਰੋਂ ਮੁੰਡੇ ਆਏ ਆ?
ਉਹ ਵੈਰੀਫਾਈ ਕਰ ਰਹੇ ਆ, ਵੈਰੀਫਾਈ ਕਰਕੇ ਸਾਰਾ ਜਿਹੜੇ ਤੱਥਾਂ ਦੇ ਆਧਾਰ ਤੇ ਜਿਹੜਾ ਕੇਸ ਦੀ ਤਫਤੀਸ਼ ਕੀਤੀ।
ਜਿਸ ਤਰ੍ਹਾਂ ਕਿ ਵੀਡੀਓ ਵੇਖ ਚ ਹਥਿਆਰ ਹਥੂਰ ਵੀ ਲੱਭ ਰਿਹਾ ਵੀ ਜੇ ਤੇਤਰ ਹਥਿਆਰ ਫੜਿਆ ਗਿਆ।
ਉਹ ਅਜੇ ਦੇਖ ਰਹੇ ਅਸੀਂ, ਅਜੇ ਇਨਵੈਸਟੀਗੇਸ਼ਨ ਕਰ ਰਹੇ ਹਾਂ, ਸਾਰਾ ਇਨਵੈਸਟੀਗੇਟ ਕਰਕੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਜਿਹੜੇ ਜ਼ਖਮੀ ਆ ਕੀ ਕੀ ਨਾਮ ਪਤਾ ਕੁਝ ਜੀ ਉਹਨਾਂ ਦਾ?
ਇੱਕ ਦਾ ਨਾਮ ਹੈਗਾ ਮਨਪ੍ਰੀਤ ਸਿੰਘ, ਤੇ ਉਹਦੇ ਗੋਲੀ ਵੱਜੀ।
ਉਹਦੇ ਗੋਲੀ ਵੱਜੀ ਹੈ? ਤੇ ਦੂਸਰਾ?
ਦੂਸਰਾ ਦਾ ਕੀ ਨਾਮ?
ਉਹ ਪੰਚਾਇਤ ਮੈਂਬਰ?
ਸੁਰਜੀਤ ਸਿੰਘ।
ਇਹ ਪੰਚਾਇਤ ਮੈਂਬਰ ਹੈ ਜੀ ਕੋਈ?
ਇੱਕ ਇੱਕ ਪੰਚਾਇਤ ਮੈਂਬਰ ਹੈ, ਸੁਰਜੀਤ ਸਿੰਘ।
ਇਹ ਪੰਚਾਇਤ ਮੈਂਬਰ ਹੈ ਮੌਜੂਦਾ?
ਮੌਜੂਦਾ।
ਇਹ ਵੀ ਜ਼ਖਮੀ ਹੋਇਆ ਜੀ?
ਇਹ ਵੀ ਜ਼ਖਮੀ, ਉਹਦੇ ਸਿਰ 'ਚ ਸੱਟ ਹੈ।